ਕੈਬਨਿਟ ਮੰਤਰੀ ਦੇ ਖਾਸਮ ਖਾਸ ਬੈਠੇ ਨਗਰ ਕੌਂਸਲ ਵਿੱਚ ਧਰਨੇ ਤੇ ਅੱਜ ਸਮਾਣਾ ਦੇ ਕੈਬਨਿਟ ਮੰਤਰੀ ਦੇ ਖਾਸਮ ਖਾਸ ਰਹੇ ਨੀਟਾ ਚੀਮਾ ਨਗਰ ਕੌਂਸਲ ਅੱਗੇ ਧਰਨੇ ਤੇ ਬੈਠ ਗਏ ਹਨ। ਉਹਨਾਂ ਨੇ ਮੀਡੀਆ ਤੇ ਦਿੱਤੇ ਬਿਆਨ ਤੇ ਛੇ ਮਾਰਚ ਨੂੰ ਧਰਨਾ ਦੇਣ ਦੀ ਗੱਲ ਕਹੀ ਸੀ। ਅੱਜ ਉਸੇ ਲੜੀ ਦੇ ਤਹਿਤ ਉਹ ਧਰਨੇ ਤੇ ਬੈਠ ਗਏ ਹਨ। ਸਮਾਣਾ ਵਿੱਚ ਹੋ ਰਹੇ ਨਜਾਇਜ਼ ਕਬਜ਼ਿਆਂ ਦੇ ਖਿਲਾਫ ਉਹਨਾਂ ਨੇ ਆਵਾਜ਼ ਚੱਕੀ, ਪਰ ਪ੍ਰਸ਼ਾਸਨ ਵੱਲੋਂ ਅੱਜ ਧਰਨੇ ਨੂੰ ਵੇਖਦੇ ਹੋਏ ਵਪਾਰੀਆਂ ਨੇ ਨਗਰ ਕੌਂਸਲ ਦੇ ਅਧਿਕਾਰੀਆਂ ਦੀ ਮੀਟਿੰਗ ਬੁਲਾਈ ਤੇ ਨਜਾਇਜ਼ ਕਬਜ਼ੇ ਹਟਾਉਣ ਦੀ ਗੱਲ ਕਹੀ। ਜਦੋਂ ਇਸ ਬਾਰੇ ਐਸਡੀਐਮ ਰੀਚਾ ਗੋਇਲ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਕਿਹਾ ਕਿ ਜਲਦੀ ਹੀ ਨਜਾਇਜ਼ ਕਬਜ਼ੇ ਹਟਾ ਦਿੱਤੇ ਜਾਣਗੇ। ਹੁਣ ਧਰਨਾ ਲਗਾ ਰਹੇ ਲੋਕਾਂ ਨੂੰ ਧਰਨਾ ਹਟਾਉਂਦੇ ਹਨ ਜਾਂ ਭੁੱਖ ਕੱਲ ਭੁੱਖ ਹੜਤਾਲ ਤੇ ਬੈਠਣ ਬੈਠਣ ਤੇ ਅੜੇ ਰਹਿਣਗੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਧਰਨੇ ਵਿੱਚ ਸ਼ਿਵ ਸੈਨਾ ਦੇ ਪ੍ਰਧਾਨ ਪ੍ਰਵੀਨ ਸ਼ਰਮਾ ਅਤੇ ਸ਼ਿਵ ਸੈਨਾ ਹਿੰਦੁਸਤਾਨ ਦੇ ਆਗੂ ਨੇ ਵੀ ਧਰਨੇ ਵਿੱਚ ਬੈਠ ਕੇ ਆਪਣਾ ਰੋਸ ਜ਼ਾਹਰ ਕੀਤਾ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਲਾ ਰੱਖਿਆ ਹੈ, ਕਿਉਂ ਲਾ ਰੱਖਿਆ ਅੱਜ?
ਅੱਜ ਜੀ ਮੇਰੀ ਕਾਲ ਸੀ ਜੀ ਛੇ ਤਰੀਕ ਦੀ ਕਿ ਜੇ ਕੋਈ ਹੱਲ ਨਾ ਹੋਇਆ ਨਜਾਇਜ਼ ਕਬਜ਼ਿਆਂ ਦੇ ਖਿਲਾਫ ਤਾਂ ਅਣਮਿੱਥੇ ਸਮੇਂ ਲਈ ਧਰਨੇ ਤੇ ਬੈਠਾਂਗਾ।
ਹੂੰ ਹੂੰ
ਸੋ ਆਪਾਂ ਆਪਣਾ ਕਾਲ ਪਗਾਇਆ ਜੀ, ਬੈਠੇ ਹਾਂ,
ਹੂੰ ਤੁਸੀਂ ਧਰਨੇ ਕਿੰਨੇ ਦੇ ਅਨਿਯਮਿਤ ਸਮੇਂ ਤੱਕ ਬੈਠੋਗੇ?
ਅਣਮਿੱਥੇ ਸਮੇਂ ਲਈ ਬੈਠਾਂਗੇ ਜੀ।
ਅੱਜ ਅਰਜੈਂਟਲੀ
ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਨਾ ਚਿਰ ਬੈਠਾਂਗੇ। ਕੱਲ੍ਹ ਤੋਂ ਭੁੱਖ ਹੜਤਾਲ ਤੇ ਵੀ ਬੈਠਣਾ ਸ਼ੁਰੂ ਕਰਾਂਗਾ ਜੀ। ਸਹੀ ਸਵੇਰੇ ਦਸ ਵਜੇ ਤੋਂ ਭੁੱਖ ਹੜਤਾਲ ਸ਼ੁਰੂ ਕਰਾਂਗਾ ਜੀ ਕੱਲ੍ਹ ਨੂੰ।
ਅੱਜ ਅਰਜੈਂਟਲੀ ਮੀਟਿੰਗ ਬੁਲਾਈ ਸੀ ਐਸਡੀਐਮ, ਮੈਂ ਜਾ ਕੇ ਆਇਆ, ਉਹਨਾਂ ਨੇ ਕਿਹਾ ਵੀ ਐ- ਮੈਂ ਮੀਟਿੰਗ ਕੀਤੀ ਹੈ ਉਹਨਾਂ ਨਾਲ, ਠੀਕ ਹੈ ਨੀ, ਤੇ ਨਜਾਇਜ਼ ਕਬਜ਼ੇ ਹਟਾਏ ਜਾਣਗੇ। ਬੜਾ ਦੁੱਖ ਪ੍ਰਗਟ ਕੀਤਾ ਉਹਨਾਂ ਨੇ ਵੀ ਜਿਹੜੇ ਧਰਨੇ ਬੈਠੇ ਮੈਂ ਨਜਾਇਜ਼ ਕਬਜ਼ਾ ਹਟਾਉਂਗੀ। ਮੇਰੀ ਮੀਟਿੰਗ
ਬੜੀ ਛੇਤੀ ਜਾਗੇ ਨੇ ਜੀ। ਤੀਹ ਜਨਵਰੀ ਨੂੰ ਮੇਰੇ ਕੋਲ ਹੈਗਾ ਜਿਹੜਾ ਮੈਂ ਇਹਨਾਂ ਨੂੰ ਮੰਗ ਪੱਤਰ ਭੇਜੇ ਸੀ ਤੇ ਅੱਜ ਮੈਂ ਵੀ ਸਵਾ ਮਹੀਨੇ ਵਾਂਗੂ ਹੋ ਗਿਆ, ਬੜੀ ਛੇਤੀ ਜਾਗੇ ਨੇ।
ਹੂੰ ਹੂੰ ਹਾਂ
ਜੇ ਇਹੀ ਕੰਮ ਇਹ ਚਾਰ ਦਿਨ, ਪੰਜ ਦਿਨ, ਦਸ ਦਿਨ ਪਹਿਲਾਂ ਕਰ ਲੈਂਦੇ ਤਾਂ ਸਾਨੂੰ ਨਾ ਉਰੇ ਆਉਣਾ ਪੈਂਦਾ।
ਹੂੰ
ਬੜਾ ਅਫਸੋਸ ਹੈ ਮੈਨੂੰ ਕਿ ਪ੍ਰਸ਼ਾਸਨ ਹੈ ਜਿਹੜਾ ਉਹ ਬਿਲਕੁਲ ਆਮ ਜਨਤਾ ਦੀ ਸੁਣਦਾ ਨਹੀਂ।
ਹੂੰ
ਸਾਨੂੰ ਆਪਣੀਆਂ ਮੰਗਾਂ ਲਈ ਧਰਨੇ ਹੀ ਲਾਣੇ ਪੈਣੇ ਆ, ਤਾਂ ਫਿਰ ਸਾਨੂੰ ਇਹ ਅਫਸਰਾਂ ਦਾ ਕੀ ਫਾਇਦਾ ਜਾਂ ਇਹ ਸਰਕਾਰਾਂ ਦਾ ਸਾਨੂੰ ਕੀ ਫਾਇਦਾ ਜੇ ਸਾਨੂੰ ਆਪਣੇ ਹੱਕ ਜਿਹੜੇ ਸਹੀ ਨੇ ਉਹਨਾਂ ਨੂੰ ਉਹ ਮਨਾਉਣ ਲਈ ਇਹ ਧਰਨੇ ਹੀ ਲਾਣੇ ਨੇ ਤਾਂ।
ਓਕੇ।
ਬੈਠੇ ਹਾਂ ਜੀ ਇਸ ਧਰਨੇ ਦੇ ਵਿੱਚ। ਇਹ ਦੇਖੋ, ਕੁਛ ਜਿਹੜੇ ਆਪਣਾ ਸਰਮਾਏਦਾਰ ਅ, ਲੋਕ ਨੇ, ਉਹ ਪ੍ਰਸ਼ਾਸਨ ਦੇ ਨਾਲ ਮਿਲ ਕੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਉਹਨਾਂ ਨੇ ਰੁਪਈਏ ਦੀ ਖਾਤਰ ਜਿਹੜਾ ਸਾਡਾ ਹਰਿਆ ਭਰਿਆ ਸਮਾਣਾ ਜਿਹੜਾ ਹੈਗਾ ਸੀਗਾ, ਉਹ ਉਜਾੜ ਕੇ ਰੱਖਤਾ। ਸਮਾਣਾ ਜਿਹੜਾ ਸੀ ਸਾ ਚੌਂਕ ਬਾਜ਼ਾਰ ਤੋਂ ਸਾਡੇ ਸ਼ੁਰੂ ਹੋ ਜੋ ਗਾਂਧੀ ਗਰਾਊਂਡ, ਬੱਸ ਸਟੈਂਡ, ਅ, ਕੀ ਕਹਿੰਦੇ, ਕ੍ਰਿਸ਼ਨਾ ਮਾਰਕੀਟ, ਇਹ ਸਾਰੇ ਇਲਾਕੇ, ਤਹਿਸੀਲ ਰੋਡ ਹੋ ਗਿਆ, ਨਜਾਇਜ਼ ਕਬਜ਼ੇ ਬਣ ਚੁੱਕੇ ਨੇ, ਨ- ਨਜਾਇਜ਼ ਕਬਜ਼ੇ ਕਰੇ ਜਾ ਰਹੇ ਨੇ। ਪ੍ਰਸ਼ਾਸਨ ਵਿੱਚ ਨਾਲ ਰਲਿਆ ਹੋਇਆ, ਪੈਸੇ ਵਾਲਿਆਂ ਦੀ ਸੁਣਵਾਈ ਹੋ ਰਹੀ ਹੈ। ਪੈਸੇ ਵਾਲਿਆਂ ਨਾਲ ਮਿਲ ਕੇ ਇਹ ਕਬਜ਼ੇ ਕਰ ਕਰਕੇ ਸਮਾਣਾ ਇਸ ਟਾਈਮ ਟਾਈਟ ਕਰਤਾ। ਹੁਣ ਗੱਡੀ ਅ, ਪਹਿਲੇ ਗੱਡੀ ਲੰਘ ਜਾਂਦੀ ਸੀ, ਹੁਣ ਤਾਂ ਮੋਟਰਸਾਈਕਲ, ਸਾਈਕਲ, ਪੈਦਲ ਲੰਘਣਾ ਵੀ ਔਖਾ ਹੈ, ਲੜਾਈਆਂ ਝਗੜੇ ਹੋ ਰਹੇ ਨੇ। ਇਸ ਕਰਕੇ ਅਸੀਂ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ, ਲੋਕਾਂ ਦੀ ਮੁਸੀਬਤ ਨੂੰ ਦੇਖਦੇ ਹੋਏ, ਲੋਕਾਂ ਦੀ ਪਰੇਸ਼ਾਨੀਆਂ ਨੂੰ ਦੇਖਦੇ ਹੋਏ ਅਸੀਂ ਅੱਜ ਅਣਮਿੱਥੇ ਧਰਨੇ 'ਤੇ ਬੈਠੇ ਹਾਂ, ਤਾਂ ਜੋ ਆਪਣੇ ਅ, ਸਮਾਣੇ ਦੇ ਜਿਹੜੇ ਈਓ ਸਾਹਿਬ ਨੇ, ਇਹਨਾਂ ਦੇ ਕੰਨਾਂ 'ਚ ਜਿਹੜੇ ਇਹਨਾਂ ਨੇ ਰੂਈਆਂ ਪਾ ਰੱਖੀਆਂ ਖੋਲ੍ਹਣ, ਐਸ ਡੀ ਐਮ ਸਾਹਿਬ ਨੇ ਵੀ ਰੂਈਆਂ ਪਾ ਰੱਖੀਆਂ, ਉਹ ਵੀ ਖੋਲ੍ਹਣ। ਦੇਖੋ, ਸਮਾਣੇ ਦੇ ਵਿੱਚ ਐਸ ਡੀ ਐਮ ਸਾਹਿਬ ਦੇ ਖੁਦ ਦੇ ਦਫ਼ਤਰ ਦੇ ਨਾਲ ਇੱਕ ਅ, ਮੁਜੱਸਮਾ ਬਣਿਆ ਹੋਇਆ, ਜਿਹੜਾ ਸਰਕਾਰੀ ਪਾਰਕ ਹੈ, ਉਹਦੇ ਬਾਹਰ ਜਿਹੜਾ ਹੈ ਇੱਕ ਕਮਰਾ ਬਣਾ ਰੱਖਿਆ, ਉਹਦਾ ਵਾਲੀ ਵਾਰਸ ਹੀ ਨਹੀਂ ਪਤਾ ਲੱਗ ਰਿਹਾ। ਕਿਉਂ ਨਹੀਂ ਉਹਨੂੰ ਗੇਰਦੇ ਪਏ? ਕਿਉਂ ਨਹੀਂ ਉਹਨੂੰ ਸੁੱਟਦੇ ਪਏ?
ਇਹਨਾਂ ਦਾ ਫਰਜ਼ ਬਣਦਾ ਸੀ ਉਸ ਕਮਰੇ ਨੂੰ ਡੇਗਣ ਦਾ, ਲੇਕਿਨ ਪੈਸੇ ਕਰਕੇ, ਜਿੱਥੋਂ ਪੈਸੇ ਆਏ ਹੋਏ ਨੇ, ਪੈਸੇ ਕਰਕੇ ਜਿਹੜਾ ਹੈ ਇਹ ਉਹ ਮੁਜੱਸਮੇ ਨੂੰ ਤੋੜਿਆ ਨਹੀਂ ਜਾ ਰਿਹਾ। ਹੋਰ ਵੀ ਇਹੋ ਜਿਹੀਆਂ ਬੜੀਆਂ ਜਗ੍ਹਾ ਨੇ ਜਿਹੜਾ ਇਹ ਸਰਮਾਏਦਾਰਾਂ ਨਾਲ ਮਿਲ ਕੇ ਇਹ ਜਿਹੜਾ ਹੈ ਨਜਾਇਜ਼ ਕਬਜ਼ੇ ਹੋ ਰਹੇ ਨੇ। ਲੋਕ ਦੁਖੀ ਨੇ, ਪਰੇਸ਼ਾਨ ਨੇ। ਸਾਡਾ ਹਰਿਆ ਭਰਿਆ ਸਮਾਣਾ ਜਿਹੜਾ ਸੀਗਾ, ਪੇੜ ਪੌਦੇ ਸਾਡੇ ਕੱਟ ਦਿੱਤੇ ਗਏ ਨੇ, ਕਲੋਨੀਆਂ ਬਣ ਰਹੀਆਂ, ਬਾਹਰ ਜਿੰਨੇ ਹਰੇ ਭਰੇ ਵ੍ਰਿਕਸ਼ ਸੀ, ਪੁਰਾਣੇ ਵ੍ਰਿਕਸ਼ ਸੀ, ਉਹ ਵੀ ਕੱਟ ਦਿੱਤੇ ਗਏ, ਉਹਨਾਂ ਦੀ ਜਗ੍ਹਾ 'ਤੇ ਨਵੇਂ ਲਗਾਏ ਗਏ। ਉਹਨਾਂ ਉੱਤੇ ਜਿਹੜਾ ਹੈ ਇਹ ਕਾਰਵਾਈ ਹੋਣੀ ਚਾਹੀਦੀ, ਜਦ ਕਿ ਪਤਾ ਨਹੀਂ ਈਓ ਸਾਹਿਬ ਸੁੱਤੇ ਪਏ ਨੇ ਕੀ ਹੈ, ਇਹਨਾਂ ਨੂੰ ਕਿੱਥੋਂ ਇਹਨਾਂ ਨੂੰ ਲਾਲ ਬੱਤੀਆਂ ਦਾ ਫੋਨ ਆ ਜਾਂਦਾ। ਇਸੀ ਜਗ੍ਹਾ ਦੇ ਉੱਤੇ ਕਰੇਨਾਂ ਕੰਪੈਨਾਂ ਮੰਗਾ ਕੇ ਕਹਿੰਦੇ ਨੇ ਅਸੀਂ ਕਾਰਵਾਈ ਕਰ ਰਹੇ ਹਾਂ, ਬਾਅਦ 'ਚ ਦੂਸਰੇ ਦਿਨ ਭੱਜ ਜਾਂਦੇ ਨੇ, ਮੁੜ ਕੇ ਦੁਬਾਰਾ ਉਹ ਸਾਰਾ ਕੁਝ ਉਵੇਂ ਦਾ ਉਵੇਂ। ਸਾਡੀ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੋਈ, ਲੋਕਾਂ ਦੀ ਸੁਣਵਾਈ ਨਹੀਂ ਹੋ ਰਹੀ, ਸਿਰਫ ਪੈਸੇ ਦੇ ਬਲਬੂਤਿਆਂ ਦੀ।
ਇਹ ਵੀ ਅਸੀਂ ਜਿਹੜੇ ਨਗਰ ਕੌਂਸਲ ਨੇ ਕਬ ਆਪ ਨੂੰ ਆਗੇ ਦੀ ਰਿਪੋਰਟ ਦੇ ਕਬਜ਼ੇ ਹਟਾਤੇ। आप इसी रोड पे जाओगे, म्यूनसिपैलिटी तो लेके गुग्गमबाड़ी पुराने बस स्टैंड तक, फुटपाथ के ऊपर भी लोग सामान रखे बैठे हैं और फुटपाथ पे पैदल चलने वास्ते है, फुटपाथ पे भी कब्जे हैं।
ਹੁਣ ਇਹਦੇ ਰਿਗਾਰਡਿੰਗ ਇਹ ਹੈ, ਸਾਡੀ ਅੱਜ ਵੀ ਮੈਂ ਸਾਰੀ ਟ੍ਰੇਡ ਐਸੋਸੀਏਸ਼ਨ ਸਮਾਣਾ ਦੇ ਸਾਰੀਆਂ ਸੋਲਾਂ ਸਤਾਰਾਂ ਐਸੋਸੀਏਸ਼ਨਸ ਦੇ ਪ੍ਰੈਜ਼ੀਡੈਂਟ ਤੇ ਨੁਮਾਇੰਦੇ ਬੁਲਾਏ ਸੀ ਸਾਰੀਆਂ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਡਿਸਕਸ ਕਰਨ ਲਈ। ਉਹਦੇ 'ਚ ਇਹ ਸਮੱਸਿਆ ਵੀ ਡਿਸਕਸ ਹੋਈ ਹੈ ਤੇ ਇਹਦੇ ਸੰਬੰਧੀ ਪਹਿਲਾਂ ਸ਼ਹਿਰ 'ਚ ਪੀਲੀਆਂ ਪੱਟੀਆਂ ਲਗਾਈਆਂ ਗਈਆਂ ਸੀ ਦੁਕਾਨਾਂ ਦੇ ਬਾਹਰ ਸੜਕ ਦੇ ਸਾਈਡ ਤੇ, ਕਿ ਜਿਹੜੀ ਪੀਲੀ ਪੱਟੀ ਤੋਂ ਬਾਹਰ ਨਾ ਕਿਸੇ ਦੁਕਾਨ ਦਾ ਸਮਾਨ ਰੱਖਿਆ ਜਾਊਗਾ, ਨਾ ਕੋਈ ਰੇਹੜੀ ਲਗਾਈ ਜਾਊਗੀ। ਬਟ ਜਦੋਂ ਕੋਈ ਵੀ ਇਨਫੋਰਸਮੈਂਟ ਹੁੰਦੀ ਹੈ, ਕੁਛ ਟਾਈਮ ਤੱਕ ਉਹ ਸਹੀ ਚੱਲਦੀ ਹੈ, ਬਾਅਦ 'ਚੋਂ ਸਾਰੇ ਉਸੇ ਯੂਜ਼ ਟੂ ਹੋ ਜਾਂਦੇ ਨੇ।
ਅੱਗੇ ਕਰ।
ਹੁਣ ਅਸੀਂ ਦੁਬਾਰਾ ਯੈਲੋ ਪੱਟੀਆਂ ਲਗਾ ਰਹੇ ਹਾਂ ਤਾਂ ਮੇਰੀ ਸਭ ਨੂੰ ਇਹ ਅਪੀਲ ਹੈ ਕਿ ਉਸ ਪੱਟੀ ਤੋਂ ਬਾਹਰ ਨਾ ਕੋਈ ਰੇਹੜੀ ਖੜੂਗੀ, ਨਾ ਕੋਈ ਸਮਾਨ ਦੁਕਾਨ ਦਾ ਰੱਖਿਆ ਜਾਊਗਾ। ਜੇ ਉਹ ਰੱਖਿਆ ਜਾਂਦਾ ਹੈ ਤਾਂ ਉਹ ਜਿਹੜਾ ਹੈਗਾ ਸਖਤ ਐਕਸ਼ਨ ਲਿਆ ਜਾਊਗਾ ਉਹਨਾਂ ਦੇ ਵਿਰੁੱਧ। ਤੇ ਇਹ ਐਕਸਰਸਾਈਜ਼ ਵਨ ਟਾਈਮ ਐਕਸਰਸਾਈਜ਼ ਨਹੀਂ ਹੋਊਗੀ, ਰੈਗੂਲਰ ਐਕਸਰਸਾਈਜ਼ ਚੱਲੂਗੀ। ਇਸ ਸੰਬੰਧੀ ਮੇਰੀ ਸਾਰੇ ਦੁਕਾਨਦਾਰਾਂ ਨੂੰ, ਸ਼ਹਿਰ ਨਿਵਾਸੀਆਂ ਨੂੰ ਵੀ ਅਪੀਲ ਹੈ ਕਿ ਜਦੋਂ ਵੀ ਤੁਸੀਂ ਕਿਸੇ ਵੀ ਭੀੜੇ ਬਾਜ਼ਾਰ 'ਚ ਜਾਂਦੇ ਹੋ, ਆਪਣੇ ਫੋਰ ਵੀਲਰ ਸਾਈਡ ਪਾਰਕਿੰਗਸ 'ਤੇ ਪਾਰਕ ਕਰੋ, ਨਾ ਕਿ ਬਾਜ਼ਾਰ ਦੇ ਵਿੱਚ ਲੈ ਕੇ ਜਾਓ। ਜੇ ਤੁਸੀਂ ਦੁਕਾਨ ਤੋਂ ਸਮਾਨ ਲੈਣਾ, ਤੁਹਾਨੂੰ ਅੱਧਾ ਘੰਟਾ ਘੰਟਾ ਲੱਗਣਾ, ਤੁਹਾਨੂੰ ਸਾਈਡ 'ਤੇ ਪਾਰਕ ਕੀਤਾ ਜਾਵੇ, ਨਾ ਕਿ ਦੁਕਾਨ ਦੇ ਅੱਗੇ ਪਾਰਕ ਕਰ ਦਿੱਤਾ ਜਾਵੇ, ਤਾਂ ਜੋ ਆਉਣ ਜਾਣ ਵਾਲਿਆਂ ਨੂੰ ਸਮੱਸਿਆ ਨਾ ਹੋਵੇ। ਬਾਈਕਸ ਨੂੰ ਸਿੱਧੇ ਤਰੀਕੇ ਨਾਲ ਖੜ੍ਹਾਇਆ ਜਾਵੇ, ਟੂ ਵੀਲਰਸ ਨੂੰ। ਇਹ ਜਿਹੜੀ ਸਮੱਸਿਆ ਹੁੰਦੀ ਹੈ ਟ੍ਰੈਫਿਕ ਦੀ, ਜੇ ਪ੍ਰਸ਼ਾਸਨ ਵੱਲੋਂ ਇਹਦੇ 'ਚ ਇੱਕ ਐਕਸ਼ਨ ਲੈਣਾ ਬਣਦਾ ਹੈ ਤਾਂ ਇਹ ਇੱਕ ਸੋਸ਼ਲ ਰਿਸਪੋਂਸੀਬਿਲਟੀ ਹੈ ਕਿ ਕਲੈਕਟਿਵ ਰਿਸਪੋਂਸੀਬਿਲਟੀ ਹੈ। ਸ਼ਹਿਰ ਨਿਵਾਸੀਆਂ ਨੇ, ਉਹਨਾਂ ਨੇ ਵੀ ਆਪਣਾ ਯੋਗਦਾਨ ਪਾਉਣਾ ਹੈ। ਜਿਹੜਾ ਦੁਕਾਨਦਾਰ ਆ, ਉਹ ਵੀ ਆਪਣੇ ਕਸਟਮਰ ਨੂੰ ਕਹਿ ਸਕਦਾ ਕਿ ਬਈ ਜਾ ਕੇ ਉੱਥੇ ਪਾਰਕ ਕਰਕੇ ਆ ਤੇ ਇਹਨੂੰ ਠੀਕ ਤਰ੍ਹਾਂ ਪਾਰਕਿੰਗ ਕਰੋ। ਤੇ ਹਾਂਜੀ।
Thank you madam, thank you, thank you.